ਸਾਡੀ ਆਏ ਉਹ ਹਮਸਾ ਦਾ ਗੁਲਾਗੂ ਬੋਕਾ ਸਾਤਾ ਵੋਟ ਦੀ ਇਹਨੇ ਸੱਤ ਬੰਦਾ ਲਾਲ ਨਹੀਂ ਕਰ ਦਿੱਤੀ ਸਾਡੇ ਓਏ ਇਹ ਤਾਂ ਖੁਸ਼ੀ ਦਾ ਆਇਆ ਬਾਈ ਇਹ ਕਿ ਤੂੰ ਡਰਦੇ ਤੋਂ ਬੱਚ ਆ ਆ ਦੇਖੋ ਬਾਈ ਤੇ ਨਹੀਂ ਨਹੀਂ ਤਾਂ ਗਿਆ ਲੈ ਨਹੀਂ ਨਹੀਂ ਇਹ ਕਹਿੰਦੇ ਕਹਿੰਦੇ ਕਿਆ ਕਹਿੰਦੇ ਨਹੀਂ ਨਹੀਂ ਅੱਜ ਅੱਜ ਪਤਾ ਨਹੀਂ ਅੱਜ ਪ੍ਰਚਾਰ ਦਾ ਕੰਮ ਨਹੀਂ ਅੱਜ ਇੱਥੇ ਮੋਟਾ ਓ ਇਦਾਂ ਵੋਟੇ ਮੋਟੇ ਅਸੀਂ ਤੇ ਕਹਿੰਦੇ ਸੀ ਇਹ ਬੰਦਿਆਂ ਦਾ ਡਰਾਉਣਾ ਓ ਇਦਾਂ ਕਹਿੰਦੇ ਕਾਂਗਰਸੀਆਂ ਨੇ ਹੁੰਦੇ ਉਹਨਾਂ ਦਾ ਸਿਰ ਦੀ ਲਗਲਾ ਹੋ ਜਾਂਦਾ ਓਏ ਤਾਂ ਸਾਡੇ ਸਾਡੇ شریف ਬੰਦੇ ਸਾਧੂ ਬੰਦੇ ਅਸੀਂ ਇਹ ਕੰਮ ਕਰਦੇ ਨਹੀਂ ਸਾਡਾ ਇਹ ਹੈ ਨਹੀਂ ਅਸੀਂ ਇਕੱਲੇ ਨਹੀਂ ਨੇ ਇਕੱਲੇ ਦੇਖੋ ਇਹਨਾਂ ਨੂੰ ਸਭ ਬੰਦਾ ਨੀਗਾਲ ਆ ਸਭ ਨੂੰ ਤਿਆ ਵੀ ਕਿਸ ਨੇ ਲੜਦਾ ਨਹੀਂ ਆਪੋ ਆਪਣੀ ਵੋਟ ਵੋ ਠੀਕ ਹੈ ਪਿਆਰ ਨਾਲ ਉਹ ਜਿੰਨੇ ਪਉਣਾ ਇੱਕ ਦਿਨੇ ਕੋਈ ਗੱਲ ਬੰਦ ਗਿਆ ਆ ਕੁਟੀ ਭਰੀ ਜੇ ਤੁਸੀਂ ਇਹ ਗਲਤੀ ਇਹਦੇ ਬਾਹਰ ਦੇਖੋ ਇੱਥੇ ਤੇ ਲੋਕਲ ਬੰਦੇ ਨੂੰ ਆਉਂਦੇ ਨੇ ਪਰ ਬਾਹਰੋਂ ਬੰਦੇ ਕਿਹਾਂ ਲੱਗਦੇ ਨਹੀਂ ਦੇਖੋ ਉਹ ਗੇਟ ਤੋਂ ਤਾਂ ਕੋਈ ਨਹੀਂ ਜਾਊਗਾ ਬੱਟੇ ਨਹੀਂ ਕੋਈ ਜਿੱਥੇ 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 ਮੰਤਰੀ ਸਾਹਿਬ ਇੱਥੋਂ ਦੀ ਵੋਟ ਹੈ ਅੱਜ ਅੱਜ ਮੈਨੂੰ ਪਤਾ ਲੱਗਾ ਮੈਂ ਕੱਲਾ ਆਇਆ ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ ਨਹੀਂ ਤੇ ਤੇਰੇ ਮੇਰੀ ਨਾਲੋਂ ਇੱਕ ਪੁੱਛ ਸਾਾਨੂੰ ਆਪਣੀ ਜਿਹੀ ਹੀ ਕਾਨੂੰਨ ਨਹੀਂ ਫਾਲੋ ਕਰਾਂਗੇ ਕੌਣ ਕਰੂਗਾ ਤੁਸੀਂ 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 ਤਾਂ ਬਣਾਉਣ ਵਾਲੇ ਜੇ ਤੁਸੀਂ ਅਸੀਂ ਨਹੀਂ ਕਰਾਂਗੇ ਕੌਣ ਕਰੂਗਾ ਆਹ ਦੇਖੋ ਇਹ ਆਹ ਬਹਿ ਕੇ ਗੱਲ ਸੁਣੋ ਹਾਂਜੀ ਹਾਂ ਉਹ ਲਾਲ ਸਾਹਿਬ ਤੁਸੀਂ ਐਮਪੀ ਹੋ ਕੋਈ ਗੈਰ ਕਾਨੂੰਨੀ ਗੱਲ ਹੋਈ ਹੈ ਸਵੇਦੀ ਤੋਂ ਦੱਸੋ ਮੈਂ ਹੀ ਤਾਂ ਕਹਿੰਦੇ ਆ ਨਹੀਂ ਉਹ ਬੰਦਾ ਹੀ ਬੰਦਾ ਹੀ 5 700 ਦੇ ਵਿੱਚ ਉਹਦੇ ਬਾ ਦੇਣਾ ਤੇ ਉਹਦਾ ਨਹੀਂ ਦੇ ਦੇ ਕੋਈ ਤਾਂ ਦੇਖ ਇਹ ਮਰਦਾ ਬੰਦਾ 호텔 ਵੀ ਕੋ ਬੰਦਾ ਕਿੰਨਾ ਇਕੱਠਾ ਹੋ ਗਿਆ ਵੀਰੇ ਦਈ ਜਿੱਥੇ ਗੰਦੀਆਂ ਗੱਲਾਂ ਕਰਦੇ ਨੇ ਉਹ ਬਾੜੀ ਗੱਲ ਆ ਉਹਨਾਂ ਨੂੰ ਦਿਓ ਕੰਪਲੀਟ ਵੀਡੀਓ ਦਿਖਿਏ ਪਰਚਾ ਕਰਦੇ ਸੀ ਜੇ ਕ ਗੱਲ ਤੁਸੀਂ ਐਮਪੀ ਸਾਹਿਬ ਜੀ ਵੀਡੀਓ ਦਿਖਿਏ ਜਿਹੜੀਆਂ ਗੱਡੀਆਂ ਗਾਵਾ ਕਢਾਉਂਦੇ ਆ ਉਹਦੇ ਤੇ ਪਰਚਾ ਹੋਇਆ ਫੇਰ ਦੇ ਦੋ ਅਸੀਂ ਅਸੀਂ 23 ਸਾਲ ਚ ਉੱਪਰ ਆਏ ਅਸੀਂ ਮੈਂ ਉਹ ਗੱਡੀਆਂ ਗਾਵਾ ਥੋੜੀਆਂ ਲੈਣੀਆਂ ਤੁਹਾਨੂੰ ਨਹੀਂ ਨਹੀਂ ਕਰਨਾ ਨਾ ਅਸੀਂ ਕਹਿੰਦੇ ਗੱਡੀਆਂ ਗਾਵਾ ਆ ਜੀ ਵੇਖੋ ਕੋਈ ਵੀ ਗਲਤ ਕਰ ਕੋਈ ਭੇਜਣਾ ਯਾਰ ਪਾੜੀ ਦਾ ਪਰਾਂ ਹੋ ਯਾਰ ਪਿਆਰ ਨਾ ਦੋ ਯਾਰ ਆ ਪ੍ਰਧਾਨ ਨੂੰ ਗੱਡੀਆਂ ਗਾਵਾ ਕਢ ਦੇ ਗੱਲਾਂ ਭੈਣਾ ਨਹੀਂ ਸ਼ਾਨਾਂ ਦੀਆਂ ਗੱਲਾਂ ਨਹੀਂ ਕਹਿ ਰਹੀ ਗੱਲਾਂ ਨੇ ਸ਼ੋਭਾ ਦਿੱਤਾ ਜੇ ਤੁਸੀਂ ਆਪਣੇ ਇੱਥੇ ਪਾਉਂਦੇ ਹੋ ਫਿਰ ਤੁਸੀਂ ਆਪਣੇ ਪੇਜ ਤੋਂ ਪਾ ਕੇ ਫਿਰ ਡੀਲੀਟ ਕਰਦੇ ਹਾਂ ਆਪਣੇ ਪੁੱਛਣ ਤੋਂ ਜਦ ਤੂੰ ਆ ਬੋਲਾ ਯਾਰ ਆਪਾਂ ਮੋਦੇ ਦੀ ਕੋਣ ਹੋਣ ਦੀ ਗੱਲ ਕਰੀਏ ਕੋਈ ਨਹੀਂ ਅਮਨਮਾਨ ਲੈਕਚਰ ਹੁੰਦਾ ਇੱਕ ਬੰਦਾ ਕੋਈ ਨਹੀਂ ਅਮਨਮਾਨ ਕੋਈ ਦੱਸੋ ਆਓ ਜੀ ਕੋਈ ਇੱਕ ਬਤਾਓ ਕੋਈ ਸੈਂਸਰ ਕੋਈ ਉਹ ਬਸ ਆ ਜਾ ਕੁਆ ਕੁਆ ਕਾ ਸਾਥਾ ਵੋਟ ਦੀ ਇਹਨੇ ਸੱਤ ਬੰਦਾ ਲਾਲ ਨਹੀਂ ਕਰ ਦਿੱਤੀ ਸਾਡੇ ਉਹ ਇਹ ਤਾਂ ਖੁਸ਼ੀ ਦਾ ਹੈ ਬਾਈ ਇਹ ਕਿ ਤੂੰ ਡੋਦੇ ਤੋਂ ਬੱਚਾ ਆ ਦੇਖੋ ਇਹਦੇ ਕੋਟੀਆ ਨਹੀਂ ਨਹੀਂ ਤਾਂ ਗਿਆ ਲੱਗਦਾ ਨਹੀਂ ਨਹੀਂ ਇਹ ਕਹਿੰਦਾ ਕਹਿੰਦਾ ਕਿਆ ਕਹਿੰਦੇ ਨਹੀਂ ਨਹੀਂ ਅੱਜ ਅੱਜ ਪਤਾ ਕੀ ਅੱਜ ਪ੍ਰਚਾਰ ਦਾ ਕੰਮ ਨਹੀਂ ਅੱਜ ਇੰਨੇ ਵੋਟਾ ਉਹ ਇਦਾਂ ਵੋਟੇ ਵੋਟੇ ਅਸੀਂ ਤੇ ਕਹਿੰਦੇ ਸੀ ਇਹ ਬੰਦਿਆਂ ਦਾ ਡਰਾਉਣਾ ਉਹ ਇਦਾਂ ਕਹਿੰਦੇ ਕਾਂਗਰਸੀਆ ਨੇ ਹੁੰਦੇ ਤਾਂ ਉਹਨਾਂ ਸਿਰ ਦੀ ਲੱਗਦਾ ਹੋਇਆ ਉਹ ਤਾਂ ਸਾਡੇ ਸਾਡੇ شریف ਬੰਦੇ ਸਾਧੂ ਬੰਦੇ ਅਸੀਂ ਇਹ ਕੰਮ ਕਰਦੇ ਸਾਡਾ ਇਹ ਹੈ ਨਹੀਂ ਅਸੀਂ ਇਕੱਲੇ ਨਹੀਂ ਨੇ ਇਕੱਲੇ ਦੇਖੋ ਇਹਨਾਂ ਨੂੰ ਸਭ ਬੰਦਾ ਨਾਲ ਹੈ ਸਭ ਨੂੰ ਪੱਕੀ ਕੀਤੀ ਆ ਵੀ ਕਿਸੇ ਲੜਦਾ ਨਹੀਂ ਆਪ ਕੋ ਆਪਣੀ ਗੱਲ ਉਹ ਠੀਕ ਹੈ ਪਿਆਰ ਨਾਲ ਉਹ ਜਿੰਨੇ ਪਾਉਣਾ ਇੱਕ ਦਿਨ ਕੋਈ ਗੱਲ ਬਦਗੀ ਆ ਕੁਟੀ ਭਰੀ ਹੈ ਤੁਸੀਂ ਮੇਂ ਗਲਤ ਇਹਦੇ ਬਾਹਰ ਦੇਖੋ ਇੱਥੇ ਤੇ ਲੋਕਲ ਬੰਦੇ ਨੂੰ ਆਉਂਦੇ ਨੇ ਪਰ ਬਾਹਰੋਂ ਬੰਦੇ ਕਿਹਾਂ ਲੱਗਦੇ ਨਹੀਂ ਦੇਖੋ ਉਹ ਗੇਟ ਤੋਂ ਤਾਂ ਕੋਈ ਨਹੀਂ ਜਾਊਗਾ ਬੱਟੇ ਨਹੀਂ ਜਿੱਥੇ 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 ਮੰਤਰੀ ਸਾਹਿਬ ਇੱਥੋਂ ਦੀ ਵੋਟ ਆ ਉਹ ਬਾਹਰੋਂ ਬੰਦੇ ਰਹਿੰਦੇ ਨੇ ਅੱਜ ਅੱਜ ਮੈਨੂੰ ਪਤਾ ਲੱਗਾ ਮੈਂ ਕੱਲਾ ਆਇਆ ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ ਨਹੀਂ ਤੇ ਮੇਰੇ ਨਾਲੋਂ ਕੋਈ ਪਿੱਛੋਂ ਆਇਆ ਸਾਨੂੰ ਆਪਣੀ ਜਿਹੀ ਕਾਨੂੰਨ ਨਹੀਂ ਫਾਲੋ ਕਰਾਂਗੇ ਕੌਣ ਕਰੂਗਾ ਤੁਸੀਂ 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 ਤਾਂ ਬਣਾਉਣ ਵਾਲੇ ਜੇ ਤੁਸੀਂ ਅਸੀਂ ਨਹੀਂ ਕਰਾਂਗੇ ਕੌਣ ਕਰੂਗਾ ਆ ਦੇਖੋ ਇਹ ਆਪ ਇਹ ਕੱਥੋ ਹਾਂਜੀ ਉਹ ਲਖਤ ਸਾਹਿਬ ਤੁਸੀਂ ਐਮਪੀ ਹੋ ਕੋਈ ਗੈਰਕਾਨੂੰਨੀ ਗੱਲ ਹੋਈ ਹੈ ਸਵੇਦੀ ਤੋਂ ਦੱਸੋ ਮੈਂ ਹੀ ਨਹੀਂ ਉਹ ਬੰਦਾ ਹੀ ਬੰਦਾ ਹੀ 5 700 ਦੇ ਵਿੱਚ ਉਹਦੇ ਬਾ ਦੇਣਾ ਤੇ ਉਹਦਾ ਨਹੀਂ ਦੇ ਦੇ ਕੋਈ ਤਾਰ ਕਹਿ ਚ ਇਹ ਮਾਰ ਦੰਦਾ ਉਹ ਤੇ ਵੀ ਕੋ ਬੰਦਾ ਕਿੰਨਾ ਇਕੱਠਾ ਹੋ ਗਿਆ ਵੀੜੀਆਂ ਦਈ ਜਿੱਥੇ ਗੰਦੀਆਂ ਗੱਲਾਂ ਕਰਦੇ ਨੇ ਉਹ ਬਾੜੀ ਗੱਲ ਆ ਉਹਨਾਂ ਨੂੰ ਦਿਓ ਕੰਪਲੀਟ ਵੀਡੀਓ ਦਿਖਿਏ ਪਰਚਾ ਕਰਦੇ ਸੀ ਇਹ ਕੀ ਗੱਲ ਤੁਸੀਂ ਐਮਪੀ ਸਾਹਿਬ ਦੇ ਵੀਡੀਓ ਦਿਖਿਏ ਜਿਹੜੀਆਂ ਗੱਡੀਆਂ ਗਾਵਾਂ ਕਢਾਉਂਦੇ ਆ ਉਹਦੇ ਤੇ ਪਰਚਾ ਹੋਇਆ ਫੇਰ ਦੇਦਾ ਅਸੀਂ ਅਸੀਂ 23 ਸਾਲ ਚ ਉੱਪਰ ਆਏ ਅਸੀਂ ਮੈਂ ਉਹ ਗੱਡੀਆਂ ਗਾਵਾਂ ਥੋੜੀਆਂ ਲੈਣੀਆਂ ਤੁਹਾਨੂੰ ਨਹੀਂ ਨਹੀਂ ਕਰਨਾ ਨਾ ਅਸੀਂ ਕਹਿੰਦੇ ਗੱਡੀਆਂ ਗਾਵਾਂ ਇੱਥੇ ਆ ਜੀ ਵੇਖੋ ਕੋਈ ਵੀ ਗਲਤ ਗੱਲ ਕਰਦਾ ਸਾਡਾ ਹੋਵੇ ਭੰਗਦੇ ਪਾੜੀ ਦਾ ਪਰਾਂ ਹੋ ਯਾਰ ਪਿਆਰ ਨਾ ਦਿਓ ਯਾਰ ਆਹ ਭਾਦਾਂ ਨੂੰ ਗੱਡੀਆਂ ਗਾਵਾਂ ਕਢ ਦੇ ਦੋ ਗੱਲਾਂ ਭੈਣਾ ਨਹੀਂ ਇਹਨਾਂ ਦੀਆਂ ਗੱਲਾਂ ਨਹੀਂ ਮੇਰੀ ਸ਼ੋਭਾ ਦਿੱਤਾ ਗੱਲ ਤੁਸੀਂ ਆਪਣੇ ਇੱਥੇ ਪਾਉਂਦੇ ਹੋ ਫਿਰ ਤੁਸੀਂ ਆਪਣੇ ਪੇਜ ਤੋਂ ਪਾ ਕੇ ਫਿਰ ਡੀਲਟ ਕਰਦੇ ਹਾਂ ਆਪਣੇ ਸੁਝਾਅ ਦੋ ਜਦ ਤੂੰ ਆਪਾ ਬੋਲਿਆ ਯਾਰ ਆਪਾਂ ਮੋਦੇ ਦੀ ਗੋਣ ਹੋਣ ਦੀ ਗੱਲ ਕਰੀਏ ਕੋਈ ਕੋਈ ਅਮਨਦਾਨ ਲੈਕਚਰ ਹੁੰਦਾ ਇੱਕ ਕੋਈ ਕੋਈ ਅਮਨਦਾਨ ਕੋਈ ਦੱਸੋ ਆਓ ਜੀ ਕੋਈ ਇੱਕ ਬਤਾਓ ਕੋਈ ਸੈਂਸਰ ਮੈਨੂੰ ਦਿਖਾ